ਜਿਹਦੇ ਕਰਕੇ ਤੁਹਾਡਾ ਜਿਹੜਾ ਭਾਰ ਆ ਨਹੀਂ ਘਟਦਾ ਪਿਆ ਜਾਂ ਫਿਰ ਘਟ ਗਿਆ 2-4, ਤੁਸੀਂ ਉਨੇ ਜ਼ਿਆਦਾ ਤੁਸੀਂ ਬਿਮਾਰ ਹੋਵੋਗੇ, ਤੁਹਾਡਾ ਭਾਰ ਵੀ ਵਧੇਗਾ ਹੀ ਵਧੇਗਾ। ਤੁਹਾਡਾ ਭਾਰ ਵਧੇਗਾ, ਤੁਹਾਡਾ ਜਿਹੜਾ ਲੀਵਰ ਆ ਬਿਲਕੁਲ ਡੈਮੇਜ ਹੋ ਜਾਏਗਾ। ਤਿੰਨਾਂ ਚਾਰਾਂ ਚੀਜ਼ਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਕਰ ਲਓ, ਤੁਹਾਡਾ ਜਿਹੜਾ ਜਿੰਨਾ ਜ਼ਿਆਦਾ ਤੁਸੀਂ ਪਾਣੀ ਪੀਓਗੇ, ਤੁਹਾਡਾ ਜਿਹੜਾ ਭਾਰ ਆ ਘਟੇਗਾ ਹੀ ਘਟੇਗਾ। ਕਿਉਂਕਿ ਦੇਖੋ, ਜਿਹੜਾ ਭਾਰ ਘਟਣਾ ਵਾ ਨਾ, ਉਹ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਡਿਪੈਂਡ ਕਰਦਾ ਵਾ ਵੀ ਤੁਹਾਡੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY Fitness ਦੇ ਵਿੱਚ ਹੀ। ਸੋ ਦੋਸਤੋ, ਜਿਹੜੇ ਮੇਰੇ ਭੈਣ ਭਰਾਵਾਂ ਦਾ ਭਾਰ ਨਹੀਂ ਘਟਦਾ ਪਿਆ, ਉਹਨਾਂ ਨੇ ਬਹੁਤ ਸਾਰੀ ਜਿਹੜੀ ਕੋਸ਼ਿਸ਼ ਆ ਉਹਨਾਂ ਨੇ ਕਰਕੇ ਦੇਖ ਲਈ। ਉਹ ਕਹਿੰਦੇ ਵੀਰ ਜੀ ਅਸੀਂ workout ਵੀ ਕਰਦੇ ਹਾਂ, ਅਸੀਂ diet ਨੂੰ ਵੀ ਫੋਲੋ ਕਰਦੇ ਹਾਂ, ਪਰ ਜਿਹੜਾ ਸਾਡਾ ਭਾਰ ਆ ਉਹ ਨਾ ਘਟ ਨਹੀਂ ਰਿਹਾ ਹੈਗਾ। ਤੁਹਾਡਾ ਭਾਰ ਪਤਾ ਕਿਉਂ ਨਹੀਂ ਘਟਦਾ ਪਿਆ? ਕਿਉਂਕਿ ਤੁਸੀਂ ਨਾ ਕੋਈ ਨਾ ਕੋਈ ਜਿਹੜੀ ਗਲਤੀ ਆ ਤੁਸੀਂ ਉਹ ਕਰਦੇ ਪਏ ਹੋ, ਜਿਹਦੇ ਕਰਕੇ ਤੁਹਾਡਾ ਜਿਹੜਾ ਭਾਰ ਆ ਨਹੀਂ ਘਟਦਾ ਪਿਆ ਜਾਂ ਫਿਰ ਘਟ ਗਿਆ 2-4 ਕਿੱਲੋ, ਉਸ ਤੋਂ ਬਾਅਦ ਆ ਕੇ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਤੁਹਾਡਾ ਜਿਹੜਾ ਭਾਰ ਉੱਥੋਂ ਨਹੀਂ ਘਟਦਾ ਪਿਆ, ਹਨਾ। ਸੋ ਉਹ ਭਾਰ ਕਿਵੇਂ ਘਟੇਗਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ 6-7 ਗੱਲਾਂ ਨੇ ਜਿਹੜੀਆਂ ਉਹ ਸ਼ੇਅਰ ਕਰਾਂਗਾ। ਅਗਰ ਤੁਸੀਂ ਉਹ ਮੇਰੀਆਂ 6-7 ਗੱਲਾਂ ਤੇ ਤੁਸੀਂ ਅਮਲ ਕਰ ਲਿਆ, ਉਹਨਾਂ ਨੂੰ ਤੁਸੀਂ ਮੰਨ ਲਿਆ, ਫਿਰ ਤੁਸੀਂ ਦੇਖਿਓ ਤੁਹਾਡੀ ਜਿਹੜਾ ਲਾਈਫ ਸਟਾਈਲ ਆ ਜਿਹੜਾ ਤੁਹਾਡਾ ਉਹ ਵੀ ਬਹੁਤ ਵਧੀਆ ਹੋ ਜਾਏਗਾ, ਤੁਹਾਡਾ ਜਿਹੜਾ ਭਾਰ ਆ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ, ਹਨਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਵੀ ਅਸੀਂ ਆਪਣਾ ਭਾਰ ਕਿਵੇਂ ਘਟਾ ਸਕਦੇ ਹਾਂ, ਕਿਵੇਂ ਵਧਾ ਸਕਦੇ ਹਾਂ ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਅਸੀਂ ਸਿਹਤਮੰਦ ਰਹਿ ਸਕਦੇ ਹਾਂ। ਸੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਆਪਾਂ ਕਰਦੇ ਹਾਂ ਹੁਣ ਵੀਡੀਓ ਸ਼ੁਰੂ। ਦੇਖੋ, ਉਹ 6-7 ਗੱਲਾਂ ਨੇ, ਜੇ ਤੁਸੀਂ ਉਹਨਾਂ ਨੂੰ ਤੁਸੀਂ ਮੰਨ ਲਿਆ ਨਾ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ। ਦੇਖੋ, ਜਿਹੜਾ ਭਾਰ ਘਟਣਾ ਵਾ ਨਾ ਉਹ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਡਿਪੈਂਡ ਕਰਦਾ ਵਾ ਵੀ ਤੁਹਾਡਾ ਭਾਰ ਆ ਜਿਹੜਾ ਕਿਵੇਂ ਘਟੇਗਾ। ਸੋ ਮੈਂ 6-7 ਜਿਹੜੀਆਂ ਗੱਲਾਂ ਨੇ ਉਹ ਮੈਂ ਪਹਿਲਾਂ ਹੀ ਇਹਦੇ ਤੇ ਲਿਖ ਕੇ ਰੱਖੀਆਂ ਹੋਈਆਂ ਨੇ। ਨੰਬਰ 1 ਦੇ ਉੱਤੇ ਹੈਗਾ ਜੀ, ਤੁਸੀਂ ਨਾ ਆਪਣਾ ਲਾਈਫ ਸਟਾਈਲ ਆ ਜਿਹੜਾ, ਤੁਹਾਡਾ ਲਾਈਫ ਸਟਾਈਲ ਆ ਜਿਹੜਾ, ਉਹਨੂੰ ਤੁਸੀਂ ਬਦਲਣਾ ਵਾ ਉਹਨੂੰ ਤੁਸੀਂ, ਠੀਕ ਹੈ, ਯਾਨੀ ਕਿ ਡਿਸਿਪਲਿਨ ਦੇ ਵਿੱਚ ਤੁਸੀਂ ਰਹਿਣਾ ਵਾ। ਦੇਖੋ, ਜਦੋਂ ਅਸੀਂ ਭਾਰ ਘਟਾਉਣਾ ਨਾ, ਅਸੀਂ diet ਦੇ ਉੱਤੇ, ਅਸੀਂ diet ਉੱਪਰ ਅਸੀਂ ਸਟ੍ਰਿਕਟਲੀ ਅਸੀਂ ਉਹਨੂੰ ਫੋਲੋ ਕਰਨਾ ਹੀ ਕਰਨਾ ਵਾ। ਜਾਂ ਬਹੁਤ ਸਾਰੇ ਲੋਕ ਮੈਂ ਇਹੋ ਜਿਹੇ ਦੇਖੇ ਨੇ ਜਿਹੜੇ diet ਪਲਾਨ ਤਾਂ ਮੇਰੇ ਕੋਲੋਂ ਲੈ ਲੈਂਦੇ ਨੇ, ਪਰ ਉਹਨਾਂ ਕੋਲੋਂ ਫੋਲੋ ਨਹੀਂ ਹੁੰਦਾ ਹੈਗਾ, ਉਹਨਾਂ ਕੋਲੋਂ ਫੋਲੋ ਨਹੀਂ ਹੁੰਦਾ ਹੈਗਾ ਤੇ ਉਹਨਾਂ ਦਾ ਜਿਹੜਾ ਭਾਰ ਆ ਉਹ ਨਹੀਂ ਘਟਦਾ ਹੈਗਾ, ਹਨਾ। ਜਿਹੜੇ ਮੇਰੇ ਕੋਲ diet ਪਲਾਨ ਲੈਂਦੇ ਨੇ ਤੇ ਤਕਰੀਬਨ ਉਹਨੂੰ ਫੋਲੋ ਕਰਦੇ ਹੀ ਕਰਦੇ ਨੇ ਤੇ ਉਹਨਾਂ ਨੂੰ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਰਿਜ਼ਲਟ ਮਿਲਦਾ ਵਾ। ਕਈਆਂ ਨੇ ਤੇ 5-5 ਕਿੱਲੋ, 6-6 ਕਿੱਲੋ ਮਹੀਨੇ ਦੇ ਵਿੱਚ ਬੜੇ ਆਰਾਮ ਨਾਲ ਘਟਾ ਲਿਆ, ਜਿਹੜੇ ਸਟ੍ਰਿਕਟਲੀ ਫੋਲੋ ਕਰਦੇ ਹੀ ਕਰਦੇ ਆ। ਸੋ ਇਸ ਕਰਕੇ ਤੁਸੀਂ ਜਿਹੜਾ ਵੀ ਕੋਈ diet ਪਲਾਨ ਫੋਲੋ ਕਰ ਰਹੇ ਹੋ, ਚਾਹੇ ਤੁਸੀਂ ਮੇਰੇ ਕੋਲੋਂ diet ਪਲਾਨ ਲੈ ਰਹੇ ਹੋ ਜਾਂ ਫਿਰ ਤੁਸੀਂ ਕਿਸੇ ਬਾਹਰ ਤੋਂ diet ਪਲਾਨ ਲੈ ਰਹੇ ਹੋ, ਜਾਂ ਫਿਰ ਤੁਸੀਂ ਸੋਚਿਆ ਵੀ ਯਾਰ ਅਸੀਂ ਆਹ ਚੀਜ਼ਾਂ ਨੇ ਨਹੀਂ ਖਾਣੀਆਂ ਹੈਗੀਆਂ, ਅਸੀਂ ਸਿਰਫ ਇਹੀ ਚੀਜ਼ਾਂ ਖਾਣੀਆਂ ਨੇ, ਉਹ ਤੇ ਉਹਨੂੰ ਸਟ੍ਰਿਕਟਲੀ ਉਹਨੂੰ ਫੋਲੋ ਕਰੋ। ਆਪਣਾ ਜਿਹੜਾ ਰਹਿਣ ਸਹਿਣ ਦਾ ਤੁਹਾਡਾ ਤਰੀਕਾ ਨਾ, ਉਹਨੂੰ ਥੋੜ੍ਹਾ ਜਿਹਾ ਚੇਂਜ ਕਰੋ। ਯਾਨੀ ਕਿ ਮੇਰੇ ਕਹਿਣ ਦਾ ਮਤਲਬ ਆ, ਜੇ ਤੁਸੀਂ ਦੇਖੋ ਫੋਨ ਦੇਖਦੇ ਹੋ, ਸਾਰਾ ਦਿਨ ਫੋਨ ਨਾ ਦੇਖੀ ਜਾਓ, ਠੀਕ ਆ। ਸਾਰਾ ਦਿਨ ਤੁਸੀਂ ਮਤਲਬ ਵੀ ਅਵਾਰਾਗਰਦੀ ਨਾ ਕਰੀ ਜਾਓ, ਕਦੇ ਉੱਧਰ ਚੱਲ ਗਏ, ਕਦੇ ਉੱਧਰ ਚੱਲ ਗਏ। ਸਗੋਂ ਰੈਸਟ ਵੀ ਜ਼ਰੂਰੀ ਆ। ਜੇ ਤੁਸੀਂ ਆਪਣਾ ਭਾਰ ਘਟਾਉਣਾ, ਰੈਸਟ ਵੀ ਜ਼ਰੂਰੀ ਆ। ਤੁਹਾਨੂੰ ਪ੍ਰੋਪਰਲੀ diet ਨੂੰ ਵੀ ਸਟ੍ਰਿਕਟਲੀ ਫੋਲੋ ਕਰਨਾ ਪੈਣਾ, ਤੁਹਾਨੂੰ ਬਾਹਰਲੇ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਤੁਸੀਂ ਬੰਦ ਕਰਨਾ ਪੈਣਾ ਤੇ ਟਾਈਮ ਸਿਰ ਤੁਹਾਨੂੰ ਜਿਹੜੀ ਨੀਂਦ ਆ ਉਹ ਲੈਣੀ ਪਏਗੀ। ਯਾਨੀ ਕਿ 7-8 ਵਜੇ ਤੁਸੀਂ, 8 ਵਜੇ ਦੇ ਤਕਰੀਬਨ ਤੁਸੀਂ ਸੋ ਜਾ ਕਰੋ, ਜਾਂ 9 ਵਜੇ ਤੱਕ, ਹੱਦ ਵੱਧ ਤੋਂ ਵੱਧ 9 ਵਜੇ ਤੁਸੀਂ ਸੋ ਜਾ ਕਰੋ। ਯਾਨੀ ਕਿ 7-8 ਘੰਟੇ ਦੀ ਨੀਂਦ ਲੈਣੀ ਜ਼ਰੂਰੀ ਆ, ਹਨਾ। ਸੋ ਤੁਸੀਂ ਆਪਣੇ ਲਾਈਫ ਸਟਾਈਲ ਨੂੰ ਥੋੜ੍ਹਾ ਜਿਹਾ ਚੇਂਜ ਕਰੋ, ਆਪਣੇ ਆਲੇ ਦੁਆਲੇ ਨੂੰ ਚੇਂਜ ਕਰੋ ਤੇ ਪੋਜ਼ੀਟਿਵ ਸੋਚਿਆ ਕਰੋ ਹਮੇਸ਼ਾ। ਤੁਸੀਂ ਕੀ ਕਰਦੇ ਹੋ, ਤੁਸੀਂ ਨਾ ਨੈਗੇਟਿਵ ਸੋਚਦੇ ਹੋ ਵੀ ਯਾਰ ਇਹ ਚੀਜ਼ ਮੇਰੇ ਕੋਲ ਹੋਣੀ ਨਹੀਂ ਹੈਗੀ, ਉਹਦੇ ਮੇਰੇ ਕਿੱਦਾਂ ਕਰ ਸਕਦਾ, ਮੇਰੇ ਕੋਲ ਤਾਂ ਆਹ ਚੀਜ਼ ਨਹੀਂ ਹੈਗੀ, ਮੇਰੇ ਕੋਲ ਉਹਦੇ ਇਹ ਨਹੀਂ ਹੈਗਾ। ਸੋ ਤੁਹਾਡੇ ਕੋਲ ਸਾਰਾ ਕੁਛ ਆ। ਜਿੰਨਾ ਤੁਸੀਂ ਸੋਚੋਗੇ, ਜਿਵੇਂ ਦਾ ਤੁਸੀਂ ਸੋਚੋਗੇ, ਤੁਸੀਂ ਉਵੇਂ ਦੇ ਬਣ ਜਾਓਗੇ। ਤੁਸੀਂ ਹਮੇਸ਼ਾ ਪੋਜ਼ੀਟਿਵ ਸੋਚੋ, ਨੈਗੇਟਿਵ ਕਦੇ ਨਹੀਂ ਸੋਚਣਾ ਹੈਗਾ ਜੀ, ਠੀਕ ਹੈ ਜੀ। ਨੰਬਰ 2 ਦੇ ਉੱਤੇ ਹੈਗਾ ਜੀ ਬਾਹਰ ਦਾ ਖਾਣਾ। ਜਿਹੜਾ ਬਾਹਰ ਦਾ ਖਾਣਾ ਬਿਲਕੁਲ ਨਹੀਂ ਖਾਣਾ ਹੈਗਾ ਤੁਸੀਂ। ਘੱਟੋ ਘੱਟ ਆਪਣੇ ਵਿੱਚ 80 ਤੋਂ ਲੈ ਕੇ 85% ਲੋਕ ਇਹੋ ਜਿਹੇ ਨੇ ਜਿਹੜੇ ਘਰ ਦੀਆਂ ਚੀਜ਼ਾਂ ਨੂੰ ਛੱਡ ਕੇ, ਹੈਲਦੀ ਚੀਜ਼ਾਂ ਨੂੰ ਛੱਡ ਕੇ ਬਾਹਰ ਦੀਆਂ ਚੀਜ਼ਾਂ ਖਾਂਦੇ ਨੇ, ਜਿਵੇਂ ਬਰਗਰ ਹੋ ਗਏ, ਨਿਊਡਲ ਹੋ ਗਏ, ਟਿੱਕੀਆਂ ਹੋ ਗਈਆਂ, ਹਨਾ। ਇਹੋ ਜਿਹਾ ਗੰਦਮੰਦ ਬਹੁਤ ਜ਼ਿਆਦਾ ਖਾਂਦੇ ਨੇ। ਤੇ ਤਕਰੀਬਨ ਕਈ ਲੋਕ ਇਹੋ ਜਿਹੇ ਵੀ ਨੇ ਜਿਹੜੇ ਮਤਲਬ ਜਿਹੜੇ ਰੋਟੀ ਹੀ ਬਾਹਰੋਂ ਖਾਂਦੇ ਨੇ, ਹੋਟਲਾਂ ਦੇ ਵਿੱਚੋਂ ਖਾਂਦੇ ਨੇ, ਰੈਸਟੋਰੈਂਟਾਂ ਦੇ ਉੱਪਰੋਂ ਖਾਂਦੇ ਨੇ। ਤੇ ਉਹ ਰੋਟੀ ਵੀ ਪਤਾ ਕਿੰਨੇ ਵਜੇ ਖਾਂਦੇ? ਰਾਤ ਨੂੰ 11, 12, 1, 1 ਵਜੇ ਵੀ ਡਿਨਰ ਕਰਦੇ ਦੇਖੇ ਨੇ ਮੈਂ ਲੋਕ ਵੀ ਯਾਰ 1 ਵਜੇ ਕਿਹੜਾ ਡਿਨਰ ਹੁੰਦਾ, 12 ਵਜੇ ਕਿਹੜਾ ਡਿਨਰ ਹੁੰਦਾ, 11 ਵਜੇ ਕਿਹੜਾ ਡਿਨਰ ਹੁੰਦਾ ਵਾ। ਸੋ ਇਸ ਕਰਕੇ ਜਦੋਂ ਵੀ ਤੁਸੀਂ ਡਿਨਰ ਕਰਨਾ ਵਾ ਤਾਂ ਤੁਸੀਂ 7-8 ਵਜੇ ਡਿਨਰ ਕਰ ਲਓ ਤੇ ਬਾਹਰਲੀਆਂ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ ਹੈਗੀਆਂ ਤੁਸੀਂ। ਸਿਰਫ ਤੁਸੀਂ ਘਰ ਦੀਆਂ ਚੀਜ਼ਾਂ ਖਾਣੀਆਂ ਨੇ ਤੇ ਹੈਲਦੀ ਚੀਜ਼ਾਂ ਨੇ ਜਿਹੜੀਆਂ ਉਹ ਤੁਸੀਂ ਖਾਣੀਆਂ ਨੇ, ਠੀਕ ਹੈ ਜੀ। ਨੰਬਰ 3 ਦੇ ਉੱਤੇ ਹੈਗਾ ਜੀ ਕੋਈ ਵੀ ਜੰਕ food ਆ ਜਿਹੜਾ ਤੁਸੀਂ ਨਹੀਂ ਖਾਣਾ ਹੈਗਾ। ਨਾ ਤੁਸੀਂ ਜੰਕ food ਖਾਣਾ ਹੈਗਾ, ਨਾ ਤੁਸੀਂ ਕੋਈ ਵੀ ਓਇਲੀ ਚੀਜ਼ ਜਿਹੜੀ ਤੁਸੀਂ ਨਹੀਂ ਖਾਣੀ ਹੈਗੀ। ਜੰਕ food ਦੇਖ ਲਓ, ਬਰਗਰ ਹੋ ਗਏ, ਨਿਊਡਲ ਹੋ ਗਏ, ਟਿੱਕੀ ਹੋ ਗਈ, ਪੀਜ਼ਾ ਹੋ ਗਿਆ, ਪਾਸਤਾ ਹੋ ਗਿਆ, ਇੱਦਾਂ ਦੀ ਚੀਜ਼ ਤੁਸੀਂ ਬਿਲਕੁਲ ਨਹੀਂ ਖਾਣੀ ਹੈਗੀ ਜੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਓਇਲੀ ਚੀਜ਼ ਦੀ, ਬ੍ਰੈਡ, ਪਕੌੜਾ, ਸਮੋਸਾ, ਹਨਾ, ਇਹੋ ਜਿਹੀ ਚੀਜ਼ਾਂ ਨੂੰ ਤੁਸੀਂ ਬਿਲਕੁਲ ਨਹੀਂ ਖਾਣੀ ਹੈਗੀ। ਇਹਨਾਂ ਨੂੰ ਜਿੰਨਾ ਅਵੋਇਡ ਕਰੋਗੇ ਤੁਸੀਂ, ਤੁਹਾਡਾ ਉਨਾ ਜ਼ਿਆਦਾ ਫਾਇਦਾ ਵਾ, ਤੁਹਾਡਾ ਭਾਰ ਉਨੀ ਜਲਦੀ ਤੁਹਾਡਾ ਘਟੇਗਾ। ਹਾਂ, ਜੇ ਮੰਨ ਕੇ ਚੱਲੋ ਤੁਹਾਡਾ ਬਾਹਰ ਦਾ ਚੀਜ਼ਾਂ ਖਾਣ ਦਾ ਦਿਲ ਕਰਦਾ ਜਾਂ ਫਿਰ ਤੁਹਾਡੀ ਓਇਲੀ ਚੀਜ਼ ਜੀ ਖਾਣ ਨੂੰ ਜੀ ਕਰਦਾ, ਤਾਂ ਤੁਸੀਂ ਯਾਨੀ ਕਿ ਮਹੀਨੇ 'ਚ ਇੱਕ ਦਿਨ ਖਾ ਲਓ। ਮਹੀਨੇ ਦੇ ਵਿੱਚ ਕੋਈ ਵੀ ਇੱਕ ਦਿਨ ਰੱਖ ਲਓ ਵੀ ਯਾਰ ਮੈਂ ਇਹ ਚੀਜ਼ ਖਾਣੀ ਹੈ ਮਹੀਨੇ ਦੇ ਅਖੀਰ ਦੇ ਵਿੱਚ। ਮੰਨ ਕੇ ਚੱਲੋ 31 ਤਰੀਕ ਰੱਖ ਲਓ ਜਾਂ ਫਿਰ 30 ਤਰੀਕ ਰੱਖ ਲਓ, ਸਿਰਫ ਤੁਸੀਂ ਉਦੋਂ ਹੀ ਖਾਣਾ। ਬਾਕੀ ਤੁਸੀਂ 29 ਦਿਨ ਜਾਂ ਫਿਰ 30 ਦਿਨ ਤੁਸੀਂ ਸਟ੍ਰਿਕਟਲੀ ਆਪਣਾ ਘਰ ਦੀ ਜਿਹੜੀ diet ਆ ਉਹਨੂੰ ਹੀ ਫੋਲੋ ਕਰੋਗੇ, ਬਾਹਰਲੀ ਚੀਜ਼ਾਂ ਤੁਸੀਂ ਨਹੀਂ ਖਾਓਗੇ। ਬਾਹਰਲੀ ਚੀਜ਼ਾਂ ਖਾਣ ਨਾਲ ਤੁਹਾਡੀ ਸਿਹਤ ਖਰਾਬ ਹੋਊਗੀ, ਤੁਹਾਡਾ ਭਾਰ ਵਧੇਗਾ, ਤੁਹਾਡਾ ਜਿਹੜਾ ਲੀਵਰ ਆ ਬਿਲਕੁਲ ਡੈਮੇਜ ਹੋ ਜਾਏਗਾ ਜੇ ਤੁਸੀਂ ਬਾਹਰਲੀ ਚੀਜ਼ਾਂ ਖਾਓਗੇ। ਗੰਦਮੰਦ ਹੁੰਦਾ ਬਾਹਰਲੀ ਚੀਜ਼ਾਂ ਦੇ ਵਿੱਚ, ਨਾ ਸਾਨੂੰ ਪਤਾ ਲੱਗਦਾ ਵੀ ਉਹਦੇ ਵਿੱਚ ਕੀ ਪਾਇਆ ਉਹਨਾਂ ਨੇ, ਕੀ ਨਹੀਂ ਪਾਇਆ ਹੈਗਾ। ਸੋ ਇਸ ਕਰਕੇ ਬਾਹਰਲੀ ਚੀਜ਼ਾਂ ਨੂੰ ਬਿਲਕੁਲ ਅਵੋਇਡ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਜੀ ਕੋਈ ਵੀ ਸ਼ੂਗਰ ਤੋਂ ਬਣੀ ਹੋਈ ਚੀਜ਼ ਆ, ਹਨਾ, ਉਹ ਤੁਸੀਂ ਨਹੀਂ ਖਾਓਗੇ, ਨਾ ਤੁਸੀਂ ਸ਼ੂਗਰ ਖਾਓਗੇ। ਜਿਵੇਂ ਅਸੀਂ ਸਾਨੂੰ ਚਾਹ ਪੀਣ ਦੀ ਆਦਤ ਹੁੰਦੀ ਹੈ ਨਾ, ਅਸੀਂ ਚਾਹ ਦੇ ਵਿੱਚ ਅਸੀਂ ਸ਼ੱਕਰ ਪਾ ਲੈਂਦੇ ਹਾਂ, ਗੁੜ ਪਾ ਲੈਂਦੇ ਹਾਂ, ਅਸੀਂ ਖੰਡ ਪਾ ਲੈਂਦੇ ਹਾਂ, ਉਹ ਬਿਲਕੁਲ ਨਹੀਂ ਤੁਸੀਂ ਪਾਣੀ ਹੈਗੀ। ਜੇ ਤੁਹਾਡਾ ਚਾਹ ਪੀਣ ਨੂੰ ਜੀਅ ਕਰਦਾ ਤਾਂ ਫਿੱਕੀ ਚਾਹ ਪੀ ਲਓ, ਫਿੱਕੀ ਚਾਹ ਵਰਗੀ ਰੀਸ ਨਹੀਂ ਹੈਗੀ। ਜਿੰਨਾ ਤੁਸੀਂ ਮਿੱਠਾ ਪਾਉਂਗੇ ਉਨੇ ਜ਼ਿਆਦਾ ਤੁਸੀਂ ਬਿਮਾਰ ਹੋਵੋਗੇ, ਉਨਾ ਜ਼ਿਆਦਾ ਤੁਸੀਂ ਆਪਣੀ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋ। ਜਿਹੜੀ ਸ਼ੂਗਰ ਆ ਨਾ, ਇਹ ਇੱਕ ਹਿਸਾਬ ਦੀ ਬਿਮਾਰੀ ਆ, ਬਹੁਤ ਵੱਡੀ ਬਿਮਾਰੀ ਆ ਇਹ। ਇਹ ਸਾਡੇ ਸਰੀਰ ਨੂੰ ਅੰਦਰੋਂ ਖਤਮ ਕਰ ਦਿੰਦੀ ਆ। ਸੋ ਇਸ ਕਰਕੇ ਤੁਸੀਂ ਚਾਹ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ੂਗਰ ਨਹੀਂ ਪਾਣੀ ਹੈਗੀ, ਨਾ ਤੁਸੀਂ ਇਹਦੇ ਤੋਂ ਕੋਈ ਸ਼ੂਗਰ ਤੋਂ ਬਣੀ ਹੋਈ ਕੋਈ ਵੀ ਚੀਜ਼, ਬਰਫੀ, ਰਸਗੁੱਲੇ, ਗੁਲਾਬ ਜਾਮਣ, ਇਹੋ ਜਿਹੀ ਕੋਈ ਚੀਜ਼ ਨਹੀਂ ਖਾਣੀ ਹੈਗੀ। ਨਾ ਤੁਸੀਂ ਪੈਕਟ food ਆ ਜਿਹੜੇ ਉਹ ਬਿਲਕੁਲ ਖਾਣੇ ਹੈਗੇ, ਕਿਉਂਕਿ ਉਹਨਾਂ ਦੇ ਵਿੱਚ ਵੀ ਸ਼ੂਗਰ ਆ ਜਿਹੜੀ ਉਹ ਪਾਈ ਜਾਂਦੀ ਆ। ਤੁਸੀਂ ਇਹ ਬਿਲਕੁਲ ਨਹੀਂ ਤੁਸੀਂ ਪਾਣਾ। ਉਸ ਤੋਂ ਬਾਅਦ ਹੈਗਾ ਜੀ ਸਟ੍ਰੈਸ ਤੁਸੀਂ ਬਿਲਕੁਲ ਨਹੀਂ ਲੈਣਾ ਹੈਗਾ, ਕਿਉਂਕਿ ਬਹੁਤ ਸਾਰੇ ਕਲਾਇੰਟ ਮੇਰੇ ਇਹੋ ਜਿਹੇ ਨੇ, ਜਿਹੜੇ ਨਹੀਂ ਵੀ ਕਲਾਇੰਟ ਹੈਗੇ ਉਹਨਾਂ ਦੇ ਵੀ ਮੈਨੂੰ ਫੋਨ ਆਉਂਦੇ ਆ, ਉਹ ਕਹਿੰਦੇ ਵੀਰ ਜੀ ਸਾਨੂੰ ਸਟ੍ਰੈਸ ਬਹੁਤ ਜ਼ਿਆਦਾ ਰਹਿੰਦਾ ਵਾ, ਅਸੀਂ ਵੀ ਮਤਲਬ ਵੀ ਸਾਡੀ ਨੀਂਦ ਆ ਜਿਹੜੀ ਉਹ ਨਹੀਂ ਪੂਰੀ ਹੁੰਦੀ ਹੈਗੀ, ਹਨਾ, ਵੀ ਅਸੀਂ ਕੀ ਕਰੀਏ। ਦੇਖੋ, ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਸਟ੍ਰੈਸ ਤੁਸੀਂ ਬਿਲਕੁਲ ਨਹੀਂ ਲੈਣਾ ਹੈਗਾ। ਜੇ ਤੁਸੀਂ ਸਟ੍ਰੈਸ ਲਓਗੇ, ਤੁਸੀਂ ਨਾ ਜੋ ਕੁਛ ਮਰਜ਼ੀ ਕਰ ਲਓ, ਤੁਸੀਂ diet ਨੂੰ ਫੋਲੋ ਕਰ ਲਓ, ਤੁਸੀਂ workout ਵੀ ਕਰ ਲਓ, ਠੀਕ ਹੈ ਜੀ, ਤੁਸੀਂ ਜੰਕ food ਵੀ ਛੱਡ ਦਿਓ, ਮਿੱਠਾ ਵੀ ਛੱਡ ਦਿਓ, ਜੇ ਤੁਸੀਂ ਸਟ੍ਰੈਸ ਲੈਣਾ ਨਾ ਛੱਡਿਆ ਨਾ, ਤਾਂ ਸਮਝ ਲਓ ਤੁਹਾਡਾ ਭਾਰ ਘਟਣਾ ਹੀ ਨਹੀਂ ਹੈਗਾ। ਸਟ੍ਰੈਸ ਨੂੰ ਦੂਰ ਕਰਨ ਦਾ ਸਭ ਤੋਂ ਵੱਡਾ ਤਰੀਕਾ ਪਤਾ ਕੀ ਆ? ਸਟ੍ਰੈਸ ਨੂੰ ਦੂਰ ਕਰਨ ਦਾ ਹੈਗਾ, ਇੱਕ ਤਾਂ ਸਵੇਰੇ ਤੁਸੀਂ workout ਕਰੋ ਹੀ ਕਰੋ, ਜਾਂ ਫਿਰ ਤੁਸੀਂ ਮੈਡੀਟੇਸ਼ਨ ਕਰੋ, ਯੋਗਾ ਕਰੋ ਤੇ ਸਵੇਰੇ workout ਕਰੋ। ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਕਰ ਲਓ, ਤੁਹਾਡਾ ਜਿਹੜਾ ਸਟ੍ਰੈਸ ਆ ਆਟੋਮੈਟਿਕ ਹੀ ਦੂਰ ਹੋ ਜਾਏਗਾ। ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ, ਉਹਨਾਂ ਦੇ ਘਰੇ ਮਤਲਬ ਯਾਰ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ ਜਿਹੜੀ ਉਹਨਾਂ ਦੇ ਮਤਲਬ ਵੀ ਦਿਮਾਗ ਦੇ ਵਿੱਚ ਬਹਿ ਜਾਂਦੀ ਆ, ਉਹ ਉਸੇ ਚੀਜ਼ ਨੂੰ ਬਾਰ-ਬਾਰ ਯਾਦ ਕਰੀ ਜਾਂਦੇ ਨੇ, ਸਟ੍ਰੈਸ ਲਈ ਜਾਂਦੇ ਨੇ ਉਹਦੇ ਕਰਕੇ, ਹਨਾ। ਸੋ ਦੇਖੋ ਯਾਰ, ਜੋ ਦੇਖੋ ਹੋ ਗਿਆ ਉਹ ਤਾਂ ਹੋ ਗਿਆ, ਉਹ ਹੁਣ ਦੁਬਾਰਾ ਠੀਕ ਤਾਂ ਹੋ ਨਹੀਂ ਸਕਦਾ ਹੈਗਾ। ਜੇ ਤਾਂ ਮੰਨ ਕੇ ਚਲੋ ਉਹ ਚੀਜ਼ ਠੀਕ ਹੋ ਸਕਦੀ ਹੈ, ਫਿਰ ਤਾਂ ਆਪਾਂ ਉਹਦੇ ਬਾਰੇ ਬਾਰ-ਬਾਰ ਸੋਚੀਏ, ਹਨਾ। ਜਿਹੜੀ ਚੀਜ਼ ਠੀਕ ਨਹੀਂ ਹੋ ਸਕਦੀ ਹੈਗੀ, ਅਸੀਂ ਉਹਦੇ ਬਾਰੇ ਕਿਉਂ ਬਾਰ-ਬਾਰ ਸੋਚਦੇ ਹਾਂ? ਅਸੀਂ ਕਿਉਂ ਸੋਚ ਸੋਚ ਕੇ ਸਟ੍ਰੈਸ ਲੈਂਦੇ ਹਾਂ? ਕਿਉਂ ਅਸੀਂ ਆਪਣੇ ਸਰੀਰ ਨੂੰ ਖਰਾਬ ਕਰਦੇ ਹਾਂ? ਸੋ ਇਸ ਕਰਕੇ ਸਟ੍ਰੈਸ ਬਿਲਕੁਲ ਨਾ ਲਵੋ। ਜਿੰਨਾ ਜ਼ਿਆਦਾ ਤੁਸੀਂ ਸਟ੍ਰੈਸ ਲਓਗੇ, ਤੁਸੀਂ ਉਨੇ ਜ਼ਿਆਦਾ ਤੁਸੀਂ ਬਿਮਾਰ ਹੋਵੋਗੇ, ਤੁਹਾਡਾ ਭਾਰ ਵੀ ਵਧੇਗਾ ਹੀ ਵਧੇਗਾ। 80 ਤੋਂ 85% 80 ਤੋਂ 85% ਲੋਕਾਂ ਦਾ ਭਾਰ ਇਸੇ ਕਰਕੇ ਵਧਿਆ ਹੋਇਆ ਵਾ ਵੀ ਉਹ ਸਟ੍ਰੈਸ ਬਹੁਤ ਜ਼ਿਆਦਾ ਲੈਂਦੇ ਆ। ਤੁਸੀਂ ਸਟ੍ਰੈਸ ਬਿਲਕੁਲ ਨਹੀਂ ਲੈਣਾ ਹੈਗਾ। ਤੁਸੀਂ ਸਟ੍ਰੈਸ ਲੈਣਾ ਛੱਡ ਦਿਓ ਤੇ ਤੁਸੀਂ diet ਨੂੰ ਫੋਲੋ ਕਰ ਲਓ ਤੇ workout ਕਰਨਾ ਸ਼ੁਰੂ ਕਰ ਦਿਓ, ਤੁਹਾਡਾ ਭਾਰ ਦੇਖੋ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਨੰਬਰ 6 ਦੇ ਉੱਤੇ ਹੈਗਾ ਜੀ, ਤੁਸੀਂ 7 ਤੋਂ 8 ਘੰਟੇ ਦੀ, 7 ਤੋਂ 8 ਘੰਟੇ ਦੀ ਤੁਸੀਂ ਨੀਂਦ ਆ ਜਿਹੜੀ ਉਹ ਲੈਣੀ ਹੀ ਲੈਣੀ ਆ। ਦੇਖੋ, ਭਾਰ ਨੂੰ ਘਟਾਉਣ ਲਈ ਨਾ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਉਹ ਹੈਗੀ ਹੈ ਨੀਂਦ। ਨੀਂਦ ਲੈਣੀ ਜ਼ਰੂਰੀ ਆ, ਉਹ ਵੀ ਕਿੰਨੀ? 7 ਤੋਂ 8 ਘੰਟੇ ਦੀ ਘੱਟੋ ਘੱਟ। ਜੇ ਤੁਸੀਂ 7 ਤੋਂ 8 ਘੰਟੇ ਦੀ ਤੁਸੀਂ ਨੀਂਦ ਲਓਗੇ ਨਾ, ਤਾਂ ਜਾ ਕੇ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ। ਕਿਉਂਕਿ ਜਦੋਂ ਸਾਡਾ ਭਾਰ ਘਟਦਾ ਵਾ, ਜਿਹੜਾ ਭਾਰ ਘਟਣ ਦਾ ਪ੍ਰੋਸੈਸ ਆ ਨਾ, ਉਹ ਪ੍ਰੋਸੈਸ ਸੌਣ ਵੇਲੇ ਹੀ ਸ਼ੁਰੂ ਹੁੰਦਾ ਵਾ। ਜਿਹੜੀਆਂ ਸਾਡੀਆਂ calories burn ਹੁੰਦੀਆਂ ਨੇ। ਸਾਡੀ body calories ਕਦੋਂ ਬਰਨ ਕਰਦੀ ਆ? ਜਦੋਂ ਅਸੀਂ ਸੋ ਜਾਂਦੇ ਹਾਂ, ਯਾਨੀ ਕਿ ਅਸੀਂ ਰੈਸਟ ਮੋਡ ਦੇ ਉੱਤੇ ਹੁੰਦੇ ਹਾਂ। ਜਦੋਂ ਅਸੀਂ ਰੈਸਟ ਮੋਡ ਦੇ ਉੱਤੇ ਹੁੰਦੇ ਹਾਂ, ਉਦੋਂ ਸਾਡੀ calories ਬਰਨ ਹੋਣੀਆਂ ਸ਼ੁਰੂ ਹੁੰਦੀਆਂ ਨੇ, ਉਦੋਂ ਸਾਡਾ ਭਾਰ ਆ ਜਿਹੜਾ ਘਟਣਾ ਸ਼ੁਰੂ ਹੁੰਦਾ ਵਾ। ਸੋ ਇਸ ਕਰਕੇ ਤੁਸੀਂ 7 ਤੋਂ 8 ਘੰਟੇ ਦੀ ਨੀਂਦ ਲੈਣੀ ਹੀ ਲੈਣੀ ਆ। ਜੇ ਤੁਸੀਂ 7 ਤੋਂ 8 ਘੰਟੇ ਦੀ ਨੀਂਦ ਲਓਗੇ, ਇੱਕ ਤਾਂ ਤੁਹਾਡਾ ਜਿਹੜਾ ਇਹਦੇ ਨਾਲ ਭਾਰ ਆ ਉਹ ਵੀ ਘਟੇਗਾ, ਨੰਬਰ 2 ਦੇ ਉੱਤੇ ਸਟ੍ਰੈਸ ਆ ਜਿਹੜਾ ਤੁਹਾਡਾ ਉਹ ਵੀ ਖਤਮ ਹੋਏਗਾ ਜੇ ਤੁਸੀਂ 7 ਤੋਂ 8 ਘੰਟੇ ਦੀ ਨੀਂਦ ਲਓਗੇ। ਜੇ ਤੁਸੀਂ 7 ਤੋਂ 8 ਘੰਟੇ ਦੀ ਨੀਂਦ ਨਹੀਂ ਲਓਗੇ, ਨਾ ਤੁਹਾਡਾ ਭਾਰ ਘਟੇਗਾ, ਨਾ ਤੁਹਾਡਾ ਜਿਹੜਾ ਸਟ੍ਰੈਸ ਆ ਉਹ ਖਤਮ ਹੋਏਗਾ। ਸੋ ਇਸ ਕਰਕੇ ਤੁਸੀਂ ਕੋਸ਼ਿਸ਼ ਕਰਿਆ ਕਰੋ 7 ਤੋਂ 8 ਘੰਟੇ ਦੀ ਨੀਂਦ ਆ ਜਿਹੜੀ ਉਹ ਤੁਸੀਂ ਲੈਣੀ ਹੀ ਲੈਣੀ ਆ। ਤਾਂ ਹੀ ਮੈਂ ਤੁਹਾਨੂੰ ਕਹਿੰਦਾ ਹੁੰਦਾ ਵੀ ਤੁਸੀਂ 8-9 ਵਜੇ ਤੱਕ ਤੁਸੀਂ ਸੋ ਜਾਇਆ ਕਰੋ, ਠੀਕ ਆ ਜੀ। ਸਵੇਰੇ 5-6 ਵਜੇ ਉੱਠ ਜਾਇਆ ਕਰੋ, 4 ਵਜੇ ਉੱਠ ਜਾਇਆ ਕਰੋ, ਤਾਂ ਤੁਹਾਡੀ ਜਿਹੜੀ 7-8 ਘੰਟੇ ਦੀ ਨੀਂਦ ਆ ਉਹ ਪੂਰੀ ਹੋਊਗੀ, ਤਾਂ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ, ਤਾਂ ਤੁਹਾਡਾ ਜਿਹੜਾ ਸਟ੍ਰੈਸ ਆ ਉਹ ਦੂਰ ਹੋਏਗਾ ਜੀ। ਉਸ ਤੋਂ ਬਾਅਦ ਜਿਹੜੀ ਲਾਸਟ ਚੀਜ਼ ਆ, ਤੁਸੀਂ ਦਿਨ ਦੇ ਵਿੱਚ, ਇੱਕ ਦਿਨ ਦੇ ਵਿੱਚ ਤੁਸੀਂ 3 ਤੋਂ ਲੈ ਕੇ 4 ਲੀਟਰ ਪਾਣੀ ਆ ਜਿਹੜਾ ਉਹ ਪੀਣਾ ਹੀ ਪੀਣਾ ਵਾ। ਭਾਰ ਘਟਾਉਣ ਦੇ ਵਿੱਚ ਪਾਣੀ ਦਾ ਸਾਡਾ ਬਹੁਤ ਵੱਡਾ ਯੋਗਦਾਨ ਆ, ਯਾਨੀ ਕਿ ਇਹਦਾ ਬਹੁਤ ਵੱਡਾ ਯੋਗਦਾਨ ਆ ਭਾਰ ਘਟਾਉਣ ਦੇ ਲਈ। ਅਸੀਂ ਲੋਕ ਕੀ ਕਰਦੇ ਹਾਂ, ਅਸੀਂ ਦਿਨ ਦੇ ਵਿੱਚ ਵੱਧ ਤੋਂ ਵੱਧ 1 ਲੀਟਰ ਪਾਣੀ ਪੀਂਦੇ ਹਾਂ ਬਸ, ਇਸ ਤੋਂ ਜ਼ਿਆਦਾ ਅਸੀਂ ਪਾਣੀ ਪੀਂਦੇ ਹੀ ਨਹੀਂ ਹੈਗੇ। ਉਹਨਾਂ ਨੂੰ ਵਹਿਮ ਆ ਜੇ ਅਸੀਂ ਜ਼ਿਆਦਾ ਪਾਣੀ ਪੀ ਲਾਂਗੇ ਸਾਡਾ ਜਿਹੜਾ ਭਾਰ ਉਹ ਵੱਧ ਜਾਏਗਾ। ਸੋ ਪਾਣੀ ਪੀਣ ਨਾਲ ਕਦੇ ਵੀ ਭਾਰ ਨਹੀਂ ਵੱਧਦਾ ਹੁੰਦਾ। ਪਾਣੀ ਪੀਣ ਨਾਲ ਜਿਹੜਾ ਉਹ ਭਾਰ 101% ਘਟਦਾ ਹੀ ਹੁੰਦਾ ਵਾ। ਜਿੰਨਾ ਜ਼ਿਆਦਾ ਤੁਸੀਂ ਪਾਣੀ ਪੀਓਗੇ ਤੁਹਾਡਾ ਜਿਹੜਾ ਭਾਰ ਆ ਘਟੇਗਾ ਹੀ ਘਟੇਗਾ, ਕਿਉਂਕਿ ਦੇਖੋ ਜਦੋਂ ਤੁਸੀਂ ਸਿੰਪਲ ਪਾਣੀ ਪੀਂਦੇ ਹੋ ਨਾ, ਸਿੰਪਲ ਪਾਣੀ ਦੇ ਵਿੱਚ 0 calories ਹੁੰਦੀਆਂ ਨੇ, 0 calories ਹੁੰਦੀਆਂ ਨੇ। ਉਹ ਤੁਹਾਡਾ ਭਾਰ ਕਿਵੇਂ ਵਧਾ ਦੇਗਾ? ਭਾਰ ਤੁਹਾਡਾ ਤਾਂ ਵਧੇਗਾ ਜੇ ਇਹਦੇ ਵਿੱਚ ਤੁਸੀਂ ਕੋਈ ਫਲੇਵਰ ਐਡ ਕਰ ਦੋਗੇ, ਇਹਦੇ ਵਿੱਚ ਸ਼ੂਗਰ ਐਡ ਕਰ ਦੋਗੇ ਤੁਸੀਂ ਇਹਦੇ ਵਿੱਚ, ਤਾਂ ਤੁਹਾਡਾ ਭਾਰ ਵਧਾਏਗਾ। ਫਿਰ ਇਹਦੇ ਵਿੱਚ calories ਵੱਧ ਜਾਣਗੀਆਂ। ਜਿਹੜੀ ਚੀਜ਼ ਵਿੱਚ calories ਹੀ ਜ਼ੀਰੋ ਆ ਉਹ ਤੁਹਾਡਾ ਭਾਰ ਕਿਵੇਂ ਵਧਾ ਦੇਗੀ? ਸੋ ਪਾਣੀ ਤੁਹਾਡਾ ਭਾਰ ਘਟਾਉਂਦਾ ਹੀ ਘਟਾਉਂਦਾ ਵਾ, ਕਿਉਂਕਿ ਪਾਣੀ ਜਿਹੜਾ ਸਾਡਾ ਪੇਟ ਸਾਫ਼ ਕਰ ਦਿੰਦਾ ਬਿਲਕੁਲ। ਜੋ ਵੀ ਸਾਡੀ body ਦੇ ਵਿੱਚ ਗੰਦ ਮੰਦ ਜੰਮਿਆ ਹੁੰਦਾ ਵਾ ਉਹ ਪਾਣੀ ਉਹਨੂੰ ਮਲ ਮੂਤਰ ਦੇ ਰਾਹੀਂ ਬਾਹਰ ਕੱਢ ਦਿੰਦਾ, ਜਿਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਂਦਾ ਵਾ, ਤੁਹਾਡੀ fat burn ਹੋਣੀ ਸ਼ੁਰੂ ਹੋ ਜਾਂਦੀ ਆ ਤੇ ਤੁਹਾਡੀ ਜਿਹੜੀ body ਆ ਬਿਲਕੁਲ ਅੰਦਰੋਂ ਸਾਫ਼ ਹੋ ਜਾਂਦੀ ਆ। ਸੋ ਇਸ ਕਰਕੇ ਦਿਨ ਦੇ ਵਿੱਚ ਘੱਟੋ ਘੱਟ 3 ਤੋਂ 4 ਲੀਟਰ ਪਾਣੀ ਜ਼ਰੂਰ ਪੀਆ ਕਰੋ। ਹੁਣ ਜਿਵੇਂ ਕਿ ਗਰਮੀਆਂ ਆ ਗਈਆਂ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੁਣ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਤੁਸੀਂ ਨਿੰਬੂ ਪਾਣੀ ਪੀ ਸਕਦੇ ਹੋ, ਬਟ ਉਹਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ੂਗਰ ਆ ਜਿਹੜੀ ਐਡ ਨਹੀਂ ਕਰਨੀ ਹੈਗੀ। ਪਾਣੀ ਦੇ ਵਿੱਚ 2-3 ਨਿੰਬੂ ਨਿਚੋੜੋ ਤੇ ਉਹਦੇ ਵਿੱਚ ਕਾਲਾ ਨਮਕ ਆ ਜਿਹੜਾ ਤੁਸੀਂ ਉਹ ਪਾ ਲਓ ਤੇ ਤੁਸੀਂ ਪੀ ਸਕਦੇ ਹੋ। ਸੋ ਨਿੰਬੂ ਪਾਣੀ ਨਾਲ ਜਿਹੜਾ ਤੁਹਾਡਾ ਭਾਰ ਆ ਉਹ ਨਹੀਂ ਵਧੇਗਾ, ਸਗੋਂ ਤੁਹਾਡਾ ਭਾਰ ਆ ਜਿਹੜਾ ਉਹ ਘਟੇਗਾ ਹੀ ਘਟੇਗਾ। ਸੋ ਨਿੰਬੂ ਪਾਣੀ ਵੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰੇਗਾ। ਜੇ ਤੁਸੀਂ ਮੇਰੀਆਂ 7 ਗੱਲਾਂ ਤੁਸੀਂ ਮੰਨ ਲਈਆਂ ਨਾ, ਤਾਂ ਤੁਸੀਂ ਦੇਖਿਓ ਤੁਹਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆਉਣਾ ਸ਼ੁਰੂ ਹੋ ਜਾਏਗਾ, ਤੁਹਾਡਾ ਲਾਈਫ ਸਟਾਈਲ ਚੇਂਜ ਹੋ ਜਾਏਗਾ ਬਿਲਕੁਲ, ਤੇ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਤੁਸੀਂ ਫਿੱਟ ਮਹਿਸੂਸ ਕਰੋਗੇ ਤੇ ਤੁਸੀਂ ਆਪਣੇ ਆਪ ਨੂੰ ਹੈਲਦੀ ਮਹਿਸੂਸ ਕਰੋਗੇ ਤੇ ਤੁਹਾਡਾ ਭਾਰ ਆ ਜਿਹੜਾ ਦੇਖਿਓ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਪਲੀਜ਼ ਤੁਸੀਂ ਇੱਕ ਵਾਰ ਆਹ ਗੱਲਾਂ ਨੂੰ ਜ਼ਰੂਰ ਫੋਲੋ ਕਰੋ। ਜੇ ਤੁਸੀਂ ਆਹ ਗੱਲਾਂ ਨੂੰ ਫੋਲੋ ਕਰ ਲਿਆ ਫਿਰ ਤੁਸੀਂ ਰਿਜ਼ਲਟ ਦੇਖਿਓ 10-15 ਦਿਨਾਂ ਬਾਅਦ ਹੀ ਤੁਹਾਨੂੰ ਆਪਣੇ ਆਪ ਮਿਲਣੇ ਜਿਹੜੇ ਉਹ ਸ਼ੁਰੂ ਹੋ ਜਾਣਗੇ ਜੀ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।